ਜਾਦਾ ਸਟਾਇਰ ਕੀਤਾ ਹੋਇਆ ਪੰਜਾਬ ਪੁਲਿਸ ਤੇ ਮੈਂ ਇਹ ਵੀ ਕਹਿ ਦਿੰਦਾ ਆ ਪੰਜਾਬ ਪੁਲਿਸ ਦੁਨੀਆ ਦੀ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਨਹਿਰ ਚ ਣਾਉਂਦੇ ਬੰਦੇ ਨੂੰ ਵੀ ਕਹਿੰਦੀ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਤਰੀ ਤਲਾਸ਼ੀ ਲੈਣੀ ਆ ਕੱਪੜੇ ਤਾਂ ਬਾਹਰ ਹੀ ਪਹਿਨੇ ਨਾ ਕਰਨ ਬਤੂ ਨਿਕਲ ਗਏ ਨੇ ਸੋਪੜੇ ਦਾ ਅੱਡੀ ਨੇ ਸੁਭਾ ਸੋ ਜੇ ਆਪਾਂ ਆ ਜੀ ਆਪਣੀ ਆਈ ਤੇ ਗਿਆ ਜੀ ਖਤਮ ਕਰਨੀ ਆ ਤਾਂ ਪੰਜਾਬ ਪੁਲਿਸ ਤੋਂ ਵਧੀਆ ਇਸ ਦੇਸ਼ 'ਚ ਕੋਈ ਪੁਲਿਸ ਨਹੀਂ ਹੈਗੀ ਜੇ ਕੋਈ ਲਾਹਮਤ ਖਤਮ ਕਰਨਾ ਹੋਵੇ ਮੈਂ ਕਹਿੰਨਾ ਕਿ ਤੁਸੀਂ ਕੰਪਿਊਟਰ ਨਹੀਂ ਹੈਗੇ ਤੁਸੀਂ ਰੋਬੋਟ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰਿਪੋਰਟ ਦੇ ਦਈਏ ਤੁਸੀਂ ਉਹ ਤੋਂ ਦੁੱਗਣਾ ਤਿੰਨਾਂ ਕੰਮ ਲੈ ਲਓਗੇ ਇੰਨੀ ਕਿ ਮੈਨੂੰ ਕਾਬਲੀਅਤ ਤਾਂ ਪਤਾ ਹੈ ਥੋੜੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ ਚ ਅਸੀਂ ਵੀ ਵਰਦੀ ਪ੍ਰੋਪਰ ਵਰਦੀ ਮੈਨੂੰ ਪਤਾ ਹੈ ਹੌਲਦਾਰ ਦੀ ਜਿਹੜੀ ਚੱਲਣ ਵਾਲੀ ਪੱਗ ਹੈ ਉਹ ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪੈਂਦਾ ਹੈ ਕਿ ਜਦੋਂ ਕੈਨੇਡਾ ਅਮਰੀਕਾ ਲੈ ਕੇ ਜਾਂਦੇ ਸੀ ਸ਼ੋਅ ਵਗੈਰਾ ਕਰਨ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਦੋ ਪੱਗਾਂ ਤਾਂ ਲੈ ਕੇ ਜਾਂਦੇ ਸੀ ਠੀਕ ਹੈ ਉਹ ਦੁਬਾਰਾ ਬੰਨੀ ਨਹੀਂ ਜਾਂਦੀ ਸਪੈਸ਼ਲਿਸਟ ਨੇ ਬਣਾਉਣ ਵਾਲੇ ਸੀ ਉੱਥੇ ਹੀ ਬਣਾਉਂਦੇ ਹੁੰਦੇ ਸੀ ਮਾਲੀ ਜਿਹੜਾ ਆਪਣਾ ਕਮਾਂਡੋ ਸੈਂਟਰ ਹੈ 99% ਪੁਲਿਸ ਆਪਿਆਂ ਵਰਦੀਆਂ ਆਪ ਸਮਾਉਂਦੀ ਹੈ ਪਹਿਲਾਂ ਤਾਂ ਹੁਣ ਤੱਕ ਪੈਸੇ ਦੇਣ ਲੱਗ ਗਏ ਪਹਿਲਾਂ ਕੱਪੜਾ ਦੇ ਦਿੰਦੇ ਹੁੰਦੇ ਸੀ ਕਾਂਗਰਸ ਵੇਲੇ ਮੇਰੇ ਕਾਜ ਜਿਹਾ ਕਾਲੀਦਨ ਵੇਲੇ ਉਹ ਕਪੜਾ ਹੈ ਜੇ ਹੁੰਦਾ ਸੀ ਐਂ ਦਾ ਹੱਥ ਲਾਓ ਜੇ ਗਲੀ ਨਿਕਲ ਜਾਂਦੀ ਸੀ ਕਿਉਂਕਿ ਹੁਣ ਪੌਣੀਆਂ ਤਾਂ ਤੁਸੀਂ ਨੇ ਤੁਸੀਂ ਫਿਰ ਆਪ ਕਪੜਾ ਲੈ ਕੇ ਵੀ ਬਣਾ ਲੈਂਦੇ ਸੀ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਫੋਰਸ ਨੇ ਦਿਨ ਰਾਤ ਉਹਨਾਂ ਦੀ ਵੀ ਰਾਖੀ ਕਰਨੀ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ ਸਾਡੀ ਵੀ ਤਾਂ ਰਾਖੀ ਤੁਸੀਂ ਉਹ ਕਰਦੇ ਹੋ ਸਾਡੇ ਮੂਹਰੇ ਸਾਡੇ ਮੂਹਰੇ ਤੁਸੀਂ ਆਪਣੀਆਂ ਹਿੱਕਾਂ ਧਾ ਕੇ ਖੜਦੇ ਹੋ ਉਹਨਾਂ ਦੀ ਵੀ ਰਾਖੀ ਤੁਸੀਂ ਕਰ ਉਹਨਾਂ ਨੇ ਡਿਸੀਜਨ ਲਏ ਹੋਏ ਨੇ ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ ਉਹਦਾ ਨਾਮ ਵੀ ਪਹਿਲ ਹੈ ਸੰਗਰੂਰ ਤੋਂ ਸ਼ੁਰੂ ਕੀਤਾ ਹੈ ਸੈਲਫ ਹੈਲਪ ਗਰੁੱਪ ਬਣਾਈ ਨੇ ਲੇਡੀਜ਼ ਦੀ ਪਿੰਡਾਂ 'ਚ ਫਿਰ ਪਹਿਲੇ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ ਅਸੀਂ ਮਸ਼ੀਨਾਂ ਦਿੱਤੀਆਂ ਉੱਥੇ ਇੱਕ ਵੇਅਰਹਾਊਸ ਬਣਾਤਾ ਕੰਪਿਊਟਰ ਆਈ ਸਾਨੂੰ ਨਾ ਪਾ ਜਾਂਦੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬਣਵਾਓ ਵਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ 100 ਲੇਡੀਜ਼ ਨੇ ਚਾਹੇ ਉਹ ਮਸ਼ੀਨ ਆਪਣੇ ਘਰੇ ਲੈ ਜਾਣ ਚਾਹੇ ਉੱਥੇ ਸੌਂ ਲੈਣ ਅਕਾਲਗੜ੍ਹ ਪਿੰਡ ਤੋਂ ਸ਼ੁਰੂ ਕੀਤਾ ਉਹਨਾਂ ਦੀ 1 ਸਾਲ ਦੀ ਟਰਨਓਵਰ 1.5 ਕਰੋੜ ਰੁਪਈਆ ਯਾਨਕਿ 1.5 ਲੱਖ ਰੁਪਈਆ ਇੱਕ ਲੇੜੀ ਨੇ ਕਮਾ ਲਿਆ ਸਾਲ ਨਹੀਂ ਕੁਝ ਮਹੀਨੇ ਅਜੀ ਫਿਰ ਅਸੀਂ ਕਹੀ ਆਈਡੀਆ ਵਧੀਆ ਸੀ ਫਿਰ ਪ੍ਰਾਈਵੇਟ ਸਕੂਲਾਂ ਨੂੰ ਅਪਰੋਚ ਕੀਤਾ ਹੁਣ 25 ਪ੍ਰਾਈਵੇਟ ਸਕੂਲ ਵੀ ਵਰਦੀ ਜਿਹੜੀ ਹੈ ਉਹਨਾਂ ਤੋਂ ਸਮਾ ਰਹੇ ਨੇ ਹੁਣ ਹੋਰ ਪਿੰਡ ਵਧਾਤੇ ਅਸੀਂ ਤੇ ਹੁਣ ਅਸੀਂ ਕੱਲ ਹੀ ਅਜੇ ਮੈਂ ਗਿਫਟੀ ਕੁਛ ਸੰਗਰੂਰ ਆਏ ਸੀ ਫੈਲੀ ਪੰਜਾਬ ਪੁਲਿਸ ਦੀ ਵਰਦੀ ਵੀ ਲਾਂਚ ਕੀਤੀ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਤੋਂ ਸਵਾਵਾਂਗੇ ਜਿਹੜੇ ਵੀ ਬੈਚ ਲੱਗਣਗੇ ਜਿਹੜੇ ਵੀ ਉਹ ਸਾਰਾ ਕੁਝ ਉਹ ਦੇਖ ਕੇ ਦੇਣਗੇ ਕਰ ਕੈਨ ਪੈਕ ਕਰਕੇ ਪ੍ਰੋਪਰ ਇੱਕ ਬਾਕਸ ਦੇ ਵਿੱਚ ਔਰ ਅਸੀਂ ਤੁਹਾਨੂੰ ਮੈਂ ਕਿਹਾ ਵੀ ਕਿੰਨੇ ਪੈਸੇ ਦਿੰਨੇ ਆ ਕਰਨ 1103 ਰੁਪਏ ਮਿਲਦੇ ਆ ਇੱਕ ਵਰਦੀ ਸਿਉਂਦੇ ਅਸੀਂ 1100 ਰੁਪਏ ਸਿਉਂ ਰਹੇ ਆ ਔਰ ਸਾਰਾ ਪੈਸਾ ਪਿੰਡਾਂ ਦੀਆਂ ਉਹ ਮਾਵਾਂ ਨੂੰ ਭੈਣਾਂ ਨੂੰ ਜਾ ਰਿਹਾ ਤੇ ਨਾਲੇ ਜਿਹੜੀ ਵਰਦੀ ਜਿਹੜੀ ਵਰਦੀ ਆਪਣੀ ਮਾਂ ਭੈਣ ਨੇ ਸੌਂਤੀ ਹੋਵੇ ਨਾ ਉਹ 'ਚ ਥੋੜਾ ਥੋੜਾ ਪਿਆਰ ਤੇ ਨਿੱਘ ਵੀ ਹੁੰਦਾ ਹੈ ਕਿ ਉਹਨਾਂ ਨੂੰ ਵੀ ਮਾਣ ਮਹਿਸੂਸ ਹੋਊਗਾ ਕਿ ਮੈਂ ਕਿੰਨੀਆਂ ਵਰਦੀਆਂ ਮੇਰੇ ਪੁੱਤਾਂ ਨੇ ਜਿਹੜੇ ਪੰਜਾਬ ਪੁਲਿਸ 'ਚ ਨੇ ਸੜਕਾਂ ਤੇ ਖੜ੍ਹ ਗਏ ਠੰਡ 'ਚ ਵੀ ਗਰਮੀ 'ਚ ਵੀ ਉਹਨਾਂ ਵਾਸਤੇ ਸੌਰੇ ਆ ਸੋ ਪੁਲਿਸਦਿਆਂ ਵਰਦੀਆਂ ਵੀ ਅਸੀਂ ਤੁਹਾਨੂੰ ਸ਼ਾਨਦਾਰ ਕੋਈ ਇੱਕ ਕਮੀ ਨਹੀਂ ਹੋਊਗੀ ਉਸ ਤੇ ਉਹ ਅਸੀਂ ਸ਼ੁਰੂ ਕਰਤਾ ਪਹਿਲ ਹੁਣੇ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ ਮੈਂ ਚਾਹੁੰਨਾ ਕਿ ਪਿੰਡਾਂ ਦੇ ਵਿੱਚ ਲੇਡੀਜ਼ ਇੰਨੇ ਕੰਮ ਕਰਨ ਜੋ ਕੱਚੀ ਕਹਾਣੀ ਦਾ ਤੇਲ ਬਣਾ ਰਹੀਆਂ ਪਿੰਡਾਂ 'ਚ ਚੱਪਲਾਂ ਬਣਾ ਰਹੇ ਆ ਅਸੀਂ ਸੰਗਰੂਰ ਦੇ ਵਿੱਚ ਪਹਿਲੇ ਕਾਮਯਾਬ ਹੋ ਗਿਆ ਸਾਰੇ ਪੰਜਾਬ 'ਚ ਕਰਾਂਗੇ ਜਦੋਂ ਕੋਈ ਕੋਈ ਮਲਾਜ਼ਮ ਜਾਂ ਕੋਈ ਦਿਹਾਰੀਦਾਰ ਜਾਂ ਕੋਈ ਕਿਸਾਨ ਜਾਂ ਮਜ਼ਦੂਰ ਜਦੋਂ ਉਹ ਕੰਮ ਕਰਕੇ ਘਰੇ ਆਵੇ ਆਉਂਦਿਆਂ ਤੱਕ ਘੱਟੋ ਘੱਟ ਦੀ ਵਾਈਫ ਜਾਂ ਉਹਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ 1000 2000 ਰੁਪਿਆ ਕਮਾ ਕੇ ਬੈਠੇ ਹੋਣ ਪਰਡੇ ਪਰ ਦੇਖ ਹੈ ਨਾ ਮੈਂ 50-60000 ਰੁਪਿਆ ਪਰ ਘਰੇ ਉਹਨਾਂ ਘਰੇ ਬੈਠੀਏ ਕਮਾ ਰਹੀਆਂ ਹੁਣ ਫੇਰ ਕਬੀਲਦਾਰੀ ਜਿਹੜੀ ਇੱਕ ਦੇ ਵੀ ਨਾ ਲਈ ਤੋਂ ਨਹੀਂ ਲੈਂਦੀ ਚਾਈਨਾ ਕੀ ਕਰ ਰਿਹਾ ਚਾਈਨਾ ਇਹੀ ਕਰ ਰਿਹਾ ਚਾਈਨਾ ਦੇ ਵਿੱਚ ਅੱਜ ਦੇਖ ਲੋ ਅੱਜ ਪਿੰਡਾਂ ਦੇ ਵਿੱਚ ਬਾਰਬੀ ਡਾਲ ਮिक्की ਮਾਊਸ ਸਭ ਬਣ ਰਹੇ ਨੇ ਅਮਰੀਕਾ ਕੈਨੇਡਾ ਦਾ ਸਾਰਾ ਸਮਾਨ ਅੱਧੀ ਦੁਨੀਆ ਆਣ ਉਹ ਤਾਂ ਕਰੋਨਾ ਵੇਲੇ ਪਤਾ ਲੱਗਿਆ ਨਾ ਕਿੰਨੇ ਦੇਸ਼ ਚਾਈਨਾ ਤੇ ਡਿਪੈਂਡਡ ਸੀਗੇ ਸੋ ਉੱਥੇ ਕੋਈ ਪਿੰਡ ਚ ਕੋਈ ਲੇਡੀ ਬੈਲ ਨਹੀਂ ਹੈਗੀ ਸੋ ਅਸੀਂ ਵੀ ਚੌਨੇ ਆ ਕੇ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਅਸੀਂ 8 ਥਾਣੇ ਪੁਲਿਸ ਤੇ ਸਿਰਫ ਔਲੀ ਲੇਡੀਆਂ ਨੇ ਐਸ ਐਚਓ ਵੀ ਲੇਡੀ ਸਾਰਾ ਸਟਾਫ ਲੇਡੀਆਂ ਦਾ ਤੇ ਸਾਰੇ ਉੱਥੇ ਜਿਹੜੀਆਂ ਐਫ ਆਈ ਆਰ ਜਾਂ ਸ਼ਿਕਾਇਤਾਂ ਲੈ ਕੇ ਆਉਣ ਉਹ ਵੀ ਲੇਡੀਆਂ ਨੇ ਸੰਗਰੂਰ ਤੋਂ ਸ਼ੁਰੂ ਕੀਤਾ ਹੈ 8 ਨੇ ਹੁਣ ਤੱਕ ਇਹਦੇ ਵਿੱਚ ਵੀ ਆਪਾਂ ਸਪੈਸ਼ਲੀ ਗੱਡੀਆਂ ਪਾਈਆਂ ਲੇਡੀ ਸੁਰੱਖਿਆ ਦੀਆਂ ਤੇ ਪਹਿਲੀ ਵਾਰ ਹੋਇਆ ਪੰਜਾਬ 'ਚ ਇਸ ਵਕਤ 10 ਡੀਸੀ ਕੁੜੀਆਂ ਨੇ 6 ਐਸਐਸਪੀ ਕੁੜੀਆਂ ਨੇ ਪੰਜਾਬ